ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ ਇਹ ਤਾਂ ਨਹੀਂ ਹੁੰਦੇ ਨਾ ਉਹਨਾਂ ਦੇ ਘਰੇ ਤਾਂ ਫਿਰ ਬਲਡوزر ਚੱਲੂਗਾ ਇੱਥੇ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁਧ ਨਸ਼ਿਆਂ ਵਿਰੁੱਧ ਪੁਲਿਸ ਨੇ ਹੁਣ ਤੱਕ 11403 ਐਫਆਈਆਰ ਦਰਜ ਕੀਤੀਆਂ ਨੇ 18867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਦੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ 24 ਤਰੀਕ ਔਰ 25 ਤਰੀਕ ਨੂੰ ਰਾਹੂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਕਿ ਜਾ ਰਹੀ ਸੀਗੀ ਉਹਦੇ ਕੋਲੋਂ ਬਾਲਕ ਹੋਈ ਸੀ ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇਥੋਂ ਜਿਹੜੀ ਇੱਕ ਬਾਲਿਕ ਹੋਈ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੇ ਜਾ ਰਹੇ ਸੀ ਘਰ ਨੂੰ ਉਹਨਾਂ ਕੋਲੋਂ ਸੀਟੀ ਥਣ ਦੇ ਵਿੱਚ ਇਸ ਤੋਂ ਨਵਾ ਸਤਪੁਰ ਨਗਰ ਦੇ ਵਿੱਚ ਵੀ ਕੁਛ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਸੋ ਇਹ ਜਿਹੜੀਆਂ ਦੋ ਬਾਹਰ ਦਾਤਾ ਸੀਗੀਆਂ ਇਹਦੇ ਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਚ ਔਰ ਸਿਟੀ ਨਮਾ ਚ ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਇਸਤਿਵ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ شناخت ਨਹੀਂ ਸੀ ਉਹਨਾਂ ਦੀ شناخت ਕੀਤੀ ਜਿਹੜੇ ਪਿੰਡ ਚੂੜ ਪਰਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ ਪਤੀ ਪਤਨੀ ਐਂਡ ਦਿਓ ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਬਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਦੇਨੂ ਵਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਬਾਰਦਾਤਾਂ ਚ 32 ਦੀ ਐਕਟਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚੱਲੇ ਆ ਰਿਹਾ ਤੇ ਉਹਨੂੰ ਮੈਂ ਜਲਦੀ ਗ੍ਰਿਫਤਾਰ ਕਰ ਲਿਆ ਜਉਂਦਾ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਚ ਪਏ ਹੋਇਆ ਹੈ ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ 9 ਮੁਕੱਦਮੇ ਲੁੱਟਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜੇ ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਅਰਿੰਨੂ ਵਾਲਾ ਇਹਦੇ ਖਿਲਾਫ ਵੀ 2 ਮੁਕੱਦਮੇ ਪਹਿਲਾਂ ਹੀ ਦਰਜ ਸੀਗੇ ਸੋ ਇਹਨਾਂ ਦਾ ਜਿਹੜਾ ਪਿਸ਼ੋਕੜ ਹੈ ਅ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਫਤ ਕੀਤਾ ਗਿਆ ਬਲਜੀਤ ਦਾ ਜਿਹੜਾ 2 ਦਿਨ ਦਾ ਪੁਲਿਸ ਰਿਵਾਰਡ ਹਾਸਲ ਕੀਤਾ ਗਿਆ ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁਛਕੇ ਕੀ ਗੜਸ਼ੰਕਰ ਦੇ ਹਿਸ਼ਾਰ ਪਰੇ ਦੀ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾ ਨੂੰ ਅੰਜਾਮ ਦਿੱਤਾ ਸੋ ਮਜੀਦ ਪੁਛਕੇ ਚ ਉਹਨਾਂ ਦੇ ਵੀ ਖਲਾਸੇ ਹੋਣ ਦੀ ਸੰਭਾਅਤ ਕੋਈ ਹਥਿਆਰ ਕੋਈ ਨਹੀਂ ਸੀਗਾ ਇਹ ਝੱਟ ਮਾਰ ਕੇ ਸਨੇਚ ਕਰਦੇ ਸੀ ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ